ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ, ਪੰਜ ਸਿੰਘ ਸਾਹਿਬਾਨ ਦੀ, ਸ਼੍ਰੀ ਅਕਾਲ ਤਖਤ ਸਾਹਿਬ ਤੇ। ਤੇ ਵੈਸੇ ਤਾਂ ਚਲੋ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਜਾਂ ਹੋਰ ਬੰਦੇ ਜਿਹੜੇ ਇਕਬਾਲ ਸਿੰਘ, ਰਣਜੀਤ ਸਿੰਘ, ਸੋਮਨਾਥ, ਇਹਨਾਂ ਨੂੰ ਸਭ ਨੂੰ ਤਨਖਾਹ ਲਾਤੀ, ਉਹ ਇੱਕ ਰੂਟੀਨ ਦਾ ਮਸਲਾ ਸੀ। ਲੇਕਿਨ ਸਭ ਦੀ ਨਿਗਾਹ ਤਾਂ ਇਸ ਗੱਲ ਤੇ ਸੀ ਕਿ ਪੰਜ ਮੈਂਬਰੀ ਕਮੇਟੀ ਨੇ ਜਿਹੜਾ 11 ਅਗਸਤ ਨੂੰ ਆਪਣਾ ਡੈਲੀਗੇਟ ਇਜਲਾਸ ਬੁਲਾਇਆ, ਕੀ ਉਸ ਦੇ ਮਾਮਲੇ 'ਚ ਵੀ ਕੁਝ ਐਸਾ ਹੋ ਰਿਹਾ ਹੈ, ਉਹਨੂੰ ਸਾਬੋਤਾਜ ਕਰਨ ਦੀ ਵੀ ਗੱਲ ਹੋਏਗੀ। ਇਹ ਕਿਉਂ ਆਈ ਸੀ ਗੱਲ? ਕਿਉਂਕਿ ਖਦਸ਼ਾ ਪ੍ਰਗਟ ਕੀਤਾ ਹੋਇਆ ਸੀ ਗਿਆਨੀ ਹਰਪ੍ਰੀਤ ਸਿੰਘ ਨੇ, ਔਰ ਇਹ ਵੀ ਗੱਲ ਸੀ ਕਿ ਇਹ ਮੀਟਿੰਗ ਜਿਹੜੀ ਬੁਲਾਈ ਜਾ ਰਹੀ ਹੈ, ਉਹਦੇ 'ਚ ਸ਼ਿਕਾਇਤਾਂ ਵੀ ਆ ਗਈਆਂ ਸੀ ਬਹੁਤ ਸਾਰੀਆਂ ਜਿਹੜੀਆਂ, ਜਿਨ੍ਹਾਂ ਤੇ ਵਿਚਾਰ ਕਰਨਾ ਸੀ। ਇੱਕ ਤਾਜ਼ੀ ਸ਼ਿਕਾਇਤ ਬਲਵਿੰਦਰ ਸਿੰਘ ਜੇਠੂਵਾਲਾ ਨੇ ਕੀਤੀ ਸੀ ਕਿ ਪੰਜ ਮੈਂਬਰੀ ਕਮੇਟੀ ਨੂੰ ਤੁਸੀਂ ਤਲਬ ਕਰੋ। ਤੇ ਇੱਕ ਇਹ ਵੀ ਸ਼ਿਕਾਇਤ ਸੀ ਕਿ ਅਕਾਲ ਤਖਤ ਸਾਹਿਬ ਦਾ ਨਾਮ ਵਰਤ ਰਹੇ ਆ, ਸਿਆਸੀ ਲਾਭ ਲੈ ਰਹੇ ਨੇ। ਇਸ ਤਰ੍ਹਾਂ ਸੀ ਕਿ ਇਸ ਨੂੰ ਲੈ ਕੇ ਕੀ ਕਿਸ ਕਿਸਮ ਦਾ ਕੋਈ ਫੈਸਲਾ, 2 ਦਸੰਬਰ ਦਾ ਕੋਈ ਫੈਸਲਾ ਵੀ ਵਾਪਸ ਹੋ ਸਕਦਾ ਹੈ, ਇਸ ਕਿਸਮ ਦੀ ਗੱਲ ਵੀ ਉੱਠੀ ਸੀ। ਔਰ ਤੁਸੀਂ ਆਹ ਜਿਹੜੀ ਵੀਡੀਓ ਮੈਂ ਬਣਾ ਰਿਹਾ ਹਾਂ, ਇਹ ਤੋਂ ਪਿਛਲੀ ਵੀਡੀਓ ਦੇਖ ਲਓ, ਇਹਦੇ ਬਾਰੇ ਸੀ। ਅਸਲ ਦੇ ਵਿੱਚ ਇਹ ਜਿਹੜੀ ਵੀਡੀਓ ਹੁਣ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ, ਇਹ ਤਾਂ ਇੱਕ ਕਿਸਮ ਦੀ ਫਾਲੋ ਅਪ ਸਟੋਰੀ ਹੈ ਜੋ ਕੱਲ੍ਹ ਦੀ ਜਿਹੜਾ ਖਦਸ਼ਾ ਸੀ। ਦੇਖੋ, ਜਿਹੜਾ ਆਦੇਸ਼ ਜਾਰੀ ਕੀਤਾ, ਜਿਹੜਾ ਮਤਾ ਨੰਬਰ 1 ਹੈ, ਉਹ ਮੈਂ ਤੁਹਾਨੂੰ ਪੂਰਾ ਪੜ੍ਹ ਕੇ ਸੁਣਾਉਂਗਾ ਕਿ ਵੀ ਉਹਦੇ ਵਿੱਚ ਕੀ ਕਿਹਾ। ਮੈਨੂੰ ਜੋ ਲੱਗਿਆ ਉਹ ਵੀ ਦੱਸੂਗਾ। ਮੈਨੂੰ ਤਾਂ ਬਿਲਕੁਲ ਸਪਸ਼ਟ ਲੱਗਿਆ ਹੀ ਨਹੀਂ। ਮੈਨੂੰ ਤਾਂ ਪਹਿਲੀ ਵਾਰ ਇਹ ਲੱਗਿਆ ਕਿ ਅਕਾਲ ਤਖਤ ਸਾਹਿਬ ਨੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੀ ਥਾਂ ਉਹਨਾਂ ਨੇ ਤਾਂ ਮਤਲਬ ਇੱਕ ਭੰਬਲਭੂਸਾ ਜਿਹਾ ਕ੍ਰੀਏਟ ਕਰਤਾ, ਕੋਈ ਸਪਸ਼ਟ ਆਦੇਸ਼ ਨਹੀਂ ਦਿੱਤਾ। ਤੁਹਾਨੂੰ ਕੀ ਲੱਗਦਾ, ਉਹ ਤੁਸੀਂ ਆਪਦਾ ਕਮੈਂਟ ਕਰਕੇ ਦੱਸਣਾ ਹੈ। ਮੈਂ ਪਹਿਲਾਂ ਤੁਹਾਨੂੰ ਮਤਾ ਪੜ੍ਹ ਕੇ ਸੁਣਾਉਣਾ, ਫਿਰ ਆਪਾਂ ਇਹ ਤੇ ਗੱਲਬਾਤ ਕਰਦੇ ਹਾਂ। ਲੇਕਿਨ ਉਸ ਤੋਂ ਪਹਿਲਾਂ ਕਿ ਮੈਂ ਮਤਾ ਪੜ੍ਹਾਂ ਤੇ ਗੱਲਬਾਤ ਕਰਾਂ, ਅਪੀਲ ਵੀ ਕਰਨੀ ਹੈ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਅੱਜ ਜੋ ਮਤਾ ਆਇਆ ਹੈ, ਪਹਿਲਾਂ ਉਹ ਸੁਣ ਲਓ, ਫਿਰ ਆਪਾਂ ਉਹ ਤੇ ਟਿੱਪਣੀ ਕਰਦੇ ਜਾਵਾਂਗੇ, ਨਾਲ ਨਾਲ ਵੀ ਟਿੱਪਣੀ ਕਰਾਂਗੇ। ਲਿਖਿਆ ਹੈ ਮਤਾ ਨੰਬਰ 1 ਚ, ਅੱਜ ਮਿਤੀ 22 ਸਾਵਨ ਨਾਨਕਸ਼ਾਹੀ ਸੰਮਤ 557 ਮੁਤਾਬਕ 6 ਅਗਸਤ 2025 ਨੂੰ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ।
ਜਿਸ ਵਿੱਚ ਪਿਛਲੇ ਕੁਝ ਸਮੇਂ ਤੋਂ ਵੱਖ-ਵੱਖ ਸਿੰਘ ਸਭਾਵਾਂ, ਸਿੱਖ ਸਿਆਸੀ ਧਿਰਾਂ ਅਤੇ ਧਾਰਮਿਕ ਜਥੇਬੰਦੀਆਂ ਵੱਲੋਂ ਪ੍ਰਾਪਤ ਹੋਏ ਪੱਤਰਾਂ ਵਿੱਚ ਪੁੱਜੀਆਂ ਸ਼ਿਕਾਇਤਾਂ। ਕਿਹੜੀਆਂ ਸ਼ਿਕਾਇਤਾਂ? ਕਿ ਕੁਝ ਧਿਰਾਂ ਆਪਣੇ ਆਪ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਰਪ੍ਰਸਤੀ ਹੋਣ ਦਾ ਦਾਅਵਾ ਕਰਕੇ ਸਿਆਸੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੀਆਂ ਹਨ ਦਾ ਮਾਮਲਾ ਵਿਚਾਰਿਆ ਗਿਆ। ਗੱਲ ਬਿਲਕੁਲ ਸਪਸ਼ਟ। ਸ਼ਿਕਾਇਤ ਪੰਜ ਮੈਂਬਰੀ ਕਮੇਟੀ ਉਹੀ ਦਾਅਵਾ ਕਰਦੀ ਹੈ, ਉਹੀ ਕਹਿੰਦੇ ਨੇ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਦੂਜੇ ਤਾਂ ਦਲਜੀਤ ਸਿੰਘ ਚੀਮਾ ਨੇ ਤਾਂ ਪਹਿਲਾਂ ਹੀ ਕਹਿਤਾ ਸੀ, ਅਸੀਂ ਤਾਂ ਅਕਾਲ ਤਖਤ ਤੇ ਜੀ, ਇਹ ਤਾਂ ਧਾਰਮਿਕ ਸੰਸਥਾ ਹੈ, ਤੇ ਜਿਹੜੇ ਉਹ ਕਰ ਰਹੇ ਨੇ ਹੁਣ ਉਹਦੀ ਸ਼ਿਕਾਇਤ ਕੀਤੀ ਸੀ ਜਾਂ ਕਰਵਾਈ ਸੀ, ਜੋ ਮਰਜ਼ੀ ਕਹਿ ਲਓ। ਫਿਰ ਅੱਗੇ ਲਿਖਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ 2024 ਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਕੀਤੇ ਗਏ ਆਦੇਸ਼ ਵਿੱਚ ਸਮੂਹ ਅਕਾਲੀ ਦਲ ਧਿਰਾਂ ਨੂੰ ਤਾਕੀਦ ਕੀਤੀ ਗਈ ਸੀ ਕਿ ਉਹ ਆਪੋ ਆਪਣੇ ਵੱਖਰੇ ਚੁੱਲ੍ਹੇ ਸਮੇਟ ਕੇ ਇਕਜੁੱਟ ਹੋ ਜਾਣ। ਬਿਲਕੁਲ ਕੀਤੀ ਸੀ। ਇਸ ਸੰਬੰਧ ਵਿੱਚ ਹੁਣ ਤੱਕ ਕੋਈ ਸਾਰਥਕ ਨਤੀਜੇ ਸਾਹਮਣੇ ਨਹੀਂ ਆਏ। ਇੱਥੇ ਇਹ ਗੱਲ ਕਹੀ ਜਾ ਸਕਦੀ ਹੈ ਜਾਂ ਸਮਝੀ ਜਾ ਸਕਦੀ ਹੈ ਕਿ ਸੁਧਾਰ ਲਹਿਰ ਵਾਲਿਆਂ ਨੇ ਤਾਂ ਨਾਲ ਦੀ ਨਾਲ ਆਪਣੀ ਸੁਧਾਰ ਲਹਿਰ ਭੰਗ ਕਰਤੀ ਸੀ, ਦੂਜੀ ਧਿਰ ਨੇ ਨਹੀਂ ਕੁਝ ਕੀਤਾ। ਦੂਜੀ ਧਿਰ ਤਾਂ ਉਹਨਾਂ ਦੀ ਵਰਕਿੰਗ ਕਮੇਟੀ ਵੀ ਕਾਇਮ ਰਹੀ। ਤੋ ਇਸ ਕਰਕੇ ਚੁੱਲ੍ਹਾ ਇੱਕ ਨੇ ਸਮੇਟ ਲਿਆ, ਦੂਜੇ ਨੇ ਨਹੀਂ ਸਮੇਟਿਆ। ਇਹ ਗੱਲ ਠੀਕ ਹੈ ਤੇ ਇਹ ਵੀ ਠੀਕ ਹੈ ਕਿ ਸਾਰਥਕ ਨਤੀਜੇ ਸਾਹਮਣੇ ਨਹੀਂ ਆਏ। ਅੱਗੇ ਲਿਖਿਆ ਫਿਰ, ਅੱਜ ਸਿੱਖ ਵਿਸ਼ਵ ਭਰ ਅੰਦਰ ਵੱਖ-ਵੱਖ ਦੇਸ਼ਾਂ, ਸਿਆਸੀ ਧਿਰਾਂ ਵਿੱਚ ਰਹਿੰਦਾ ਹੋਇਆ ਵੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਬਿਲਕੁਲ ਹੈ। ਆ ਤੁਹਾਡੇ ਸਾਹਮਣੇ ਹੀ ਅੱਜ ਜਿਹੜੀ ਹੈ ਆਮ ਆਦਮੀ ਪਾਰਟੀ ਦਾ ਲੀਡਰ ਹੈ ਹਰਜੋਤ ਬੈਂਸ, ਨੰਗੇ ਪੈਰੀਂ ਆਇਆ, ਸਮਰਪਿਤ ਸਿੱਖ ਨੇ ਸ੍ਰੀ ਅਕਾਲ ਤਖਤ ਨੂੰ, ਕੋਈ ਦੋ ਰਾਵਾਂ ਨਹੀਂ। ਸ੍ਰੀ ਅਕਾਲ ਤਖਤ ਸਾਹਿਬ ਹਰ ਸਿੱਖ ਮਾਈ ਭਾਈ ਦੇ ਹੱਕ ਹਕੂਕ ਤੇ ਹਿੱਤ ਵਿੱਚ ਖੜਾ ਹੈ। ਫਿਰ ਉਹ ਤੋਂ ਬਾਅਦ ਲਿਖਦੇ ਨੇ ਜੀ, ਜੇਕਰ 2 ਦਸੰਬਰ ਨੂੰ ਹੋਏ ਆਦੇਸ਼, 2 ਦਸੰਬਰ 24 ਨੂੰ ਹੋਏ ਆਦੇਸ਼ ਨੂੰ ਕੋਈ ਵੀ ਧਿਰ ਇਨ ਬਿਨ ਨਹੀਂ ਮੰਨਣਾ ਚਾਹੁੰਦੀ ਤਾਂ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ ਹੈ। ਇਹ ਜਿਹੜੀ ਗੱਲ ਹੈ, ਇੱਥੇ ਆ ਕੇ ਮੈਨੂੰ ਤਾਂ ਘੱਟੋ ਘੱਟ ਇਤਰਾਜ਼ ਹੈ ਕਿ ਇੱਥੇ ਤਾਂ ਅਕਾਲ ਤਖਤ ਸਾਹਿਬ ਨੇ ਤਾਂ ਅਗਵਾਈ ਦੇਣੀ ਹੁੰਦੀ ਹੈ, ਉਹਨਾਂ ਤਾਂ ਖੁੱਲ੍ਹਾ ਛੱਡਤਾ। ਨਾਲੇ ਇਹ ਵੀ ਦੱਸੋ, ਇਨ ਬਿਨ ਕੌਣ ਨਹੀਂ ਮੰਨ ਰਿਹਾ?
ਕਿਹੜੀ ਧਿਰ ਨਹੀਂ ਮੰਨ ਰਹੀ, ਇਹ ਵੀ ਦੱਸਣਾ। ਕਿਹੜੀ ਧਿਰ ਦੇ ਜਿਨ੍ਹਾਂ ਨੇ ਨਾ ਮੀਟਿੰਗ ਕੀਤੀ, ਨਾ ਜਿਨ੍ਹਾਂ ਨੇ ਨੈਤਿਕ ਆਧਾਰ ਗਵਾ ਚੁੱਕੀ ਲੀਡਰਸ਼ਿਪ, ਉਹ ਉਹਦਾ ਮਾਮਲਾ, ਜਾਂ ਹਰਜਿੰਦਰ ਸਿੰਘ ਧਾਮੀ ਜਾਂ ਬਡੂੰਗਰ, ਕੋਈ ਜ਼ਿਕਰ ਨਹੀਂ ਵੀ ਕੌਣ ਭੱਜਿਆ, ਕੌਣ ਭਗੌੜਾ ਹੋਇਆ। ਤੇ ਹੁਣ ਫਿਰ ਉੱਥੇ ਕਹਿੰਦੇ ਨੇ ਮੁਬਾਰਕ ਹੈ ਜੀ, ਕਹਿੰਦੇ ਉਹਨਾਂ ਨੂੰ। ਪਰ ਦੂਜੇ ਪਾਸੇ ਇਹ ਵੀ ਕਹਿੰਦੇ ਨੇ, ਪਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਸੰਗਤ ਵਿੱਚ ਭਰਮ ਭੁਲੇਖੇ ਪੈਦਾ ਨਾ ਕੀਤੇ ਜਾਣ। ਇਹ ਸਿੱਧਾ ਪੰਜ ਮੈਂਬਰੀ ਕਮੇਟੀ ਨੂੰ, ਕਿਉਂਕਿ ਵੱਖੋ ਵੱਖਰੇ ਚੁੱਲ੍ਹੇ ਕਾਇਮ ਰੱਖ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਆਦੇਸ਼ ਦੀ ਭਾਵਨਾ ਸੰਪੂਰਨ ਨਹੀਂ ਕੀਤੀ ਜਾ ਸਕਦੀ। ਆਹੀ ਤਾਂ ਅਸੀਂ ਕਹਿੰਦੇ ਸੀ ਕਿ ਅਕਾਲ ਤਖਤ ਸਾਹਿਬ ਦੀ ਕੌਣ ਨਹੀਂ ਮੰਨ ਰਿਹਾ, ਇਹ ਵੀ ਤਾਂ ਦੱਸਿਆ ਜਾਵੇ ਨਾ। ਹੁਣ ਇਹ ਤਾਂ ਫਿਰ ਵੀ ਮੰਨ ਤਾਂ ਰਹੇ ਨੇ, ਅਕਾਲ ਤਖਤ ਸਾਹਿਬ ਨੇ ਹੀ ਤਾਂ ਪੰਜ ਮੈਂਬਰੀ ਕਮੇਟੀ ਸੱਤ ਮੈਂਬਰੀ ਬਣਾਈ ਸੀ, ਦੋ ਭੱਜ ਗਏ ਤਾਂ ਪੰਜ ਤਾਂ ਲੱਗੇ ਹੋਏ ਸੀ। ਲੇਕਿਨ ਇਹਨਾਂ ਨੇ ਅੱਜ ਇਹ ਕਿਹਾ। ਫਿਰ ਅੱਗੇ ਲਿਖਦੇ ਨੇ ਲਾਸਟ ਪੈਰਾਗ੍ਰਾਫ 'ਚ, ਅੱਜ ਦੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਦੀਰਘ ਵਿਚਾਰ ਵਟਾਂਦਰਾ ਕਰਕੇ ਆਦੇਸ਼ ਕੀਤਾ ਜਾਂਦਾ ਹੈ ਕਿ ਕੋਈ ਵੀ ਧਿਰ ਜਾਂ ਕਮੇਟੀ ਆਪਣੇ ਆਪ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੇ। ਭਾਈ, ਇਹ ਤਾਂ ਹੁਕਮ ਤਾਂ 2 ਦਸੰਬਰ ਦਾ ਹੈ, ਮਤਲਬ ਉਹ ਤਾਂ ਉਹਦਾ ਹੁਕਮ ਮੰਨ ਰਹੇ ਨੇ, ਉਹ ਦਾਅਵਾ ਇਸ ਕਰਕੇ ਤਾਂ ਕਰ ਨਹੀਂ ਰਹੇ। ਇੱਕ ਪਾਸੇ ਤਾਂ ਕਹਿੰਦੇ 2 ਦਸੰਬਰ ਦੇ ਹੁਕਮ ਦੇ ਜਿਹੜਾ ਹੈ ਉਹ ਇਨ ਬਿਨ ਪਾਲਣਾ ਕਰੋ, ਇਹ ਤਾਂ ਇਨ ਬਿਨ ਪਾਲਣਾ ਹੋ ਰਹੀ ਸੀ, ਪਰ ਇਹਨਾਂ ਨੇ ਕਿਹਾ ਦਾਅਵਾ ਨਾ ਕਰੋ ਜੀ। ਫਿਰ ਅੱਗੇ ਲਿਖਦੇ ਨੇ, ਖਾਲਸਾ ਪੰਥ ਦੇ ਵਡੇਰੇ ਹਿੱਤਾਂ, ਪੰਜਾਬ ਦੀ ਜ਼ਮੀਨ ਨੂੰ ਬਚਾਉਣ, ਸਿੱਖ ਪਛਾਣ ਤੇ ਕਕਾਰਾਂ ਨੂੰ ਦਰਪੇਸ਼ ਚੁਣੌਤੀਆਂ, ਮੌਜੂਦਾ ਤਕਨੀਕੀ ਯਾਨੀ ਆਰਟੀਫਿਸ਼ੀਅਲ ਇੰਟੈਲੀਜੈਂਸ ਯੁੱਗ ਅੰਦਰ ਸਿੱਖ ਇਤਿਹਾਸ, ਸਿਧਾਂਤ ਤੇ ਪਾਵਨ ਗੁਰਬਾਣੀ ਨਾਲ ਛੇੜਛਾੜ ਅਤੇ ਦੇਸ਼ ਵਿਦੇਸ਼ ਅੰਦਰ ਸਿੱਖਾਂ ਨੂੰ ਨਿਸ਼ਾਨਾ ਬਣਾਏ ਜਾਣ ਦੇ ਮਾਮਲਿਆਂ ਨੂੰ ਨਜਿੱਠਣ ਲਈ ਸਮੂਹ ਅਕਾਲੀ ਦਲ ਤੇ ਪੰਥਕ ਧਿਰਾਂ ਲਾਮਬੰਦੀ ਕਰਕੇ ਇਕਜੁੱਟ ਹੋ ਜਾਣ। ਹੁਣ ਇਹ ਕਿਹਾ, ਇੱਕ ਪਾਸੇ ਪਹਿਲੇ ਪੈਰੇ 'ਚ ਕਿਹਾ ਤੁਹਾਨੂੰ ਤੁਹਾਡੇ ਚੁੱਲ੍ਹੇ ਮੁਬਾਰਕ ਸਿਆਸੀ, ਤੇ ਦੂਜੇ ਪਾਸੇ ਕਹਿੰਦੇ ਇਕਜੁੱਟ ਹੋ ਜਾਣ। ਇਹ ਤਾਂ ਅੱਜ ਦਾ ਆਦੇਸ਼ ਹੈ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਸਮਝੀਏ ਉਸ ਨਜ਼ਰੀਏ ਤੋਂ ਕਿ ਇਹ ਚੋਂ ਨਿਕਲਦਾ ਕੀ ਹੈ। ਪਹਿਲੀ ਗੱਲ ਜਿਹੜੀ ਮੈਨੂੰ ਲੱਗੀ, ਇਹ ਸਪਸ਼ਟ ਨਹੀਂ ਹੈ। ਇੱਕ ਗੱਲ, ਇਹਦੇ ਨਾਲ ਭੰਬਲ ਭੂਸਾ ਪੈਦਾ ਹੋ ਗਿਆ, ਨੰਬਰ 2। ਨੰਬਰ 3, ਇਹਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੀ ਆਪਦੀ ਸ਼ਕਤੀ ਨੂੰ ਖੋਰਾ ਲੱਗਿਆ। ਇਹ ਤੋਂ ਤਾਂ ਇਉਂ ਲੱਗਦਾ ਹੈ ਕਿ ਅਕਾਲ ਤਖਤ ਸਾਹਿਬ ਅੱਗੇ ਤਾਂ ਇਹ ਡਰ ਹੁੰਦਾ ਸੀ ਕਿ ਅਕਾਲ ਤਖਤ ਸਾਹਿਬ ਹੁਕਮ ਕਰੂਗਾ ਤੇ ਸਾਨੂੰ ਫਿਰ ਨਤਮਸਤਕ ਹੋਣਾ ਪਊ। ਇੱਥੇ ਤਾਂ ਫਿਰ ਸਿੱਧੇ ਕਹਿ ਤਾ ਤੁਸੀਂ ਆਪਦੀ ਮਰਜ਼ੀ ਕਰੋ, ਤੇ ਫਿਰ ਤਾਂ ਏਕਤਾ ਦੀ ਕੋਈ ਗੱਲ ਨਹੀਂ ਹੈ। ਜਾਣੀ ਤੁਸੀਂ ਅਕਾਲ ਤਖਤ ਸਾਹਿਬ ਨੇ ਜਿਹੜੀ ਅਗਵਾਈ ਦੇਣੀ ਹੈ, ਉਹ ਤੋਂ ਤਾਂ ਫਿਰ ਇਹ ਹੁਕਮਨਾਮੇ ਦੇ ਮੁਤਾਬਕ ਤਾਂ ਉਹ ਕਹਿੰਦੇ ਆਪਦੀ ਮਰਜ਼ੀ ਕਰੋ ਜੀ। ਤੋ ਇਹ ਹੋਣਾ ਤਾਂ ਉਲਟ ਚਾਹੀਦਾ ਕਿ ਜਿਨ੍ਹਾਂ ਨੇ ਹੁਕਮ ਨਹੀਂ ਮੰਨਿਆ 2 ਦਸੰਬਰ 24 ਦਾ, ਉਹਨਾਂ ਨੂੰ ਤਲਬ ਕਰੋ, ਉਹਨਾਂ ਨੂੰ ਤਨਖਾਹ ਲਾਓ। ਉਹਦੀ ਬਜਾਏ ਖੁੱਲ੍ਹੀ ਛੁੱਟੀ ਦੇਤੀ। ਕਿਉਂ? ਉਹ ਤਾਂ ਸਮਝ ਹੀ ਆ ਰਹੀ ਹੈ ਕਹਾਣੀ। ਔਰ ਇਹ ਵੀ ਗੱਲ ਸਮਝ ਆ ਰਹੀ ਹੈ ਕਿ ਵਾਰ-ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦਾ ਦਾਅਵਾ, ਉਹ ਤਾਂ ਸਰਪ੍ਰਸਤੀ ਦਾ ਦਾਅਵਾ ਉਦੋਂ ਸ਼ੁਰੂ ਕੀਤਾ ਜਦੋਂ ਅਕਾਲ ਤਖਤ ਨੇ ਕਿਹਾ ਸੀ ਕਿ ਤੁਸੀਂ ਕਰੋ। ਇਹ ਵੱਖਰੀ ਗੱਲ ਹੈ ਕਿ ਗਿਆਨੀ ਰਘਬੀਰ ਸਿੰਘ ਦੀ ਦੋਚਿੱਤੀ ਨੇ ਕਾਫੀ ਕੰਮ ਖਰਾਬ ਕੀਤਾ। ਇੱਕ ਖੁੱਲ੍ਹ ਕੇ ਜੇ ਗੱਲ ਕਰਦੇ ਤਾਂ ਸ਼ਾਇਦ ਇੱਥੇ ਤੱਕ ਹਾਲਾਤ ਨਾ ਪਹੁੰਚਦੇ। ਤੇ ਨਹੀਂ, ਅੱਜ ਵੀ ਮੈਂ ਤੁਹਾਨੂੰ ਦੱਸਦਾ, ਅੱਜ ਵੀ ਜਿਹੜੇ ਉੱਥੇ ਗਿਆਨੀ ਜਿਹੜੇ ਰਘਬੀਰ ਸਿੰਘ ਆ ਸਕਦੇ ਸੀ, ਨਹੀਂ ਆਏ। ਅੱਜ ਵੀ ਟੇਕ ਸਿੰਘ ਤੇ ਇਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਸੀ, ਬਾਕੀ ਤਾਂ ਫਿਰ ਇੱਕ ਪੰਜ ਪਿਆਰਾ ਵੀ ਬਿਠਾਇਆ ਹੋਇਆ ਸੀ, ਕੋਰਮ ਵੀ ਪੂਰਾ ਕੀਤਾ ਸੀ ਫਿਰ ਤਾਂ ਉੱਥੇ ਰਘਬੀਰ ਸਿੰਘ ਨਹੀਂ ਸੀ। ਚਲੋ ਖੈਰ, ਗੱਲ ਆਪਾਂ ਕਰ ਰਹੇ ਸੀ, ਤਿੰਨ ਗੱਲਾਂ ਹੋ ਗਈਆਂ। ਸਪਸ਼ਟ ਨਹੀਂ ਹੈ, ਖੋਰਾ ਲੱਗਿਆ ਸ਼ਕਤੀ ਨੂੰ, ਮੈਂ ਆਪਦੀ ਗੱਲ ਕਰ ਰਿਹਾ ਜੋ ਮੈਨੂੰ ਲੱਗਿਆ। ਤੇ ਅਕਾਲ ਤਖਤ ਸਾਹਿਬ ਨੇ ਸਪਸ਼ਟ ਆਦੇਸ਼ ਨਹੀਂ ਦਿੱਤਾ, ਅਗਵਾਈ ਜਿਹੜੀ ਉਹਨੂੰ ਕਰਨੀ ਚਾਹੀਦੀ ਸੀ ਅਕਾਲ ਤਖਤ ਨੂੰ, ਉਹ ਤੋਂ ਮੁਨਕਰ। ਤੀਜੀ ਜਿਹੜੀ ਵਾਰ-ਵਾਰ ਗੱਲ, ਇਹ ਤੋਂ ਲੱਗਦਾ ਹੈ ਕਿ ਟਾਰਗੇਟ ਕੀਤਾ ਗਿਆ ਜਿਹੜਾ ਹੈ ਪੰਜ ਮੈਂਬਰੀ ਕਮੇਟੀ ਨੂੰ, ਜਿਹੜੀ ਵਾਰ-ਵਾਰ ਕਿਹਾ ਗਿਆ ਕਿ ਅਕਾਲ ਤਖਤ ਸਾਹਿਬ ਦਾ ਨਾਂ ਨਾ ਵਰਤੋ। ਹੁਣ ਆ ਜਾਓ, ਇਹ ਤਾਂ ਕਿਹਾ, ਸਪਸ਼ਟ ਆਦੇਸ਼ ਨਹੀਂ ਦਿੱਤਾ, ਕੀ ਇਹਦੇ ਕੋਈ ਪੂਰਤੀ ਹੋਊ? ਜਿਨ੍ਹਾਂ ਨੇ ਕੀਤਾ ਕਰਵਾਇਆ, ਜਿਨ੍ਹਾਂ ਬਾਰੇ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਇਸ਼ਾਰੇ ਤੇ ਹੋਇਆ, ਇਹ ਸਾਰੀ ਗੱਲ ਕੀ ਪੂਰੀ ਹੋਊ? ਮੇਰਾ ਖਿਆਲ ਹੈ ਕਿ ਨਹੀਂ, ਬਲਕਿ ਉਲਟ ਹੈ। ਮੈਨੂੰ ਜਿਸ ਤਰੀਕੇ ਨਾਲ ਪੰਜ ਮੈਂਬਰੀ ਕਮੇਟੀ ਜਾਂ ਸੁਧਾਰ ਲਹਿਰ ਵਾਲਿਆਂ ਨੇ ਕਿਹਾ, ਦੱਸਿਆ, ਉਹ ਤਾਂ ਕਹਿੰਦੇ ਸਾਨੂੰ ਤਾਂ ਖਤਰਾ ਸੀ ਕਿ ਕਿਤੇ ਇਹ ਹੋਰ ਹੀ ਨਾ ਵੱਡਾ ਝਮੇਲਾ ਖੜ੍ਹਾ ਕਰ ਦੇਣ, ਇੱਥੇ ਕਿਤੇ 2 ਦਸੰਬਰ ਦੇ ਹੁਕਮਨਾਮੇ ਨਾ ਵਾਪਸ ਲੈ ਲੈਣ, ਸਾਨੂੰ ਨਾ ਤਲਬ ਕਰ ਲੈਣ, ਜਿਵੇਂ ਬਲਵਿੰਦਰ ਸਿੰਘ ਜੇਠੂਵਾਲਾ ਨੇ ਕੀਤਾ ਸੀ, ਜਿਹੜਾ ਜੋਧਪੁਰ ਕਮੇਟੀ ਵਾਲੇ ਨੇ, ਤੇ ਲੇਕਿਨ ਉਹ ਤੋਂ ਬਚਾਅ ਹੋ ਗਿਆ। ਹੁਣ ਉਹ ਕਹਿੰਦੇ ਕਿ ਅਸੀਂ ਆਪਦੀ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਕੰਮ ਤਾਂ ਹੋ ਗਿਆ ਪੂਰਾ, ਅੱਜ ਵੀ ਡੈਲੀਗੇਟ ਬਣਾਏ ਨੇ ਮਨਪ੍ਰੀਤ ਅਲੀ ਨੇ ਲੁਧਿਆਣੇ, ਰਾਏਕੋਟ ਤੋਂ ਇੱਧਰੋਂ ਉੱਧਰੋਂ। ਮੈਂ 5 ਕੁ ਮਿੰਟ ਸੁਣੀ ਉਹਨਾਂ ਦੀ ਗੱਲ, ਬੜਾ ਇਕੱਠ ਸੀ ਉੱਥੇ ਵੀ, ਤੇ ਉਹ ਤਾਂ ਆਪਦੀ ਤਿਆਰੀ 'ਚ ਪੂਰੇ ਨੇ। 11 ਉਹਨਾਂ ਨੇ ਆਪਦਾ ਇਲੈਕਸ਼ਨ ਕਮਿਸ਼ਨ ਨੂੰ ਦੱਸਤਾ ਕਿ ਅਸੀਂ ਆਪਦਾ ਚੋਣ ਅਫਸਰ ਬਣਾ ਲਿਆ ਤੇ ਅਸੀਂ ਆਪਦੇ ਪ੍ਰਧਾਨ ਦੀ ਚੋਣ ਕਰਨ ਲੱਗੇ ਹਾਂ। ਲੱਗਦਾ ਪ੍ਰਧਾਨ ਵੀ ਉਹ ਚੁਣੀ ਬੈਠੇ ਨੇ, ਬਸ ਉਹ ਠੀਕ ਹੈ। ਬਾਕੀ ਤਾਂ ਡੈਲੀਗੇਟਸ ਦੇ ਵਿੱਚ ਪਾਰਦਰਸ਼ਤਾ ਚਾਹੀਦੀ ਹੈ, ਫਾਇਦਾ ਤਾਂ ਤਾਂ ਹੀ ਹੈ। ਨਹੀਂ ਤਾਂ ਫਿਰ ਜੇ ਐਂ ਪਰਚੀ ਚੋਂ ਨਿਕਲਣੇ ਨੇ ਜੀ, ਹੋ ਗਿਆ ਜੀ, ਡੈਲੀਗੇਟਾਂ ਨਾਲ ਗੱਲ ਹੋ ਗਈ, ਬਣ ਗਏ ਜੀ ਬਾਦਲ ਸਾਹਿਬ, ਫਿਰ ਤਾਂ ਇਹਨਾਂ ਚ ਉਹਨਾਂ ਚ ਕੀ ਫਰਕ ਰਹਿ ਜਾਊਗਾ? ਤੋ ਇਹ ਗੱਲ, ਸੋ ਇਹਦਾ ਮਤਲਬ ਕਿ ਇਹਦਾ ਅਰਥ ਕੀ? ਅਰਥ ਇਹ ਹੈ ਕਿ ਕਹਿ ਤਾਂ ਕਿ ਜੀ ਇਹ ਪੰਜ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦਾ ਨਾਮ ਨਾ ਲਵੇ। ਅੱਜ ਕਿਹਾ ਨਾ, ਉਹ ਤਾਂ ਕੰਮ ਉਹਨਾਂ ਦਾ ਹੋ ਚੁੱਕਿਆ, 15 ਲੱਖ ਦੀ ਭਰਤੀ ਹੋ ਚੁੱਕੀ ਹੈ ਤੇ ਉਹ ਤਾਂ ਹੁਣ ਆਪਦੇ ਅਗਲੇ ਪ੍ਰੋਸੈਸ ਵੱਲ ਚੱਲੇ ਨੇ। ਇਸ ਕਰਕੇ ਜੇ ਕਹਿ ਵੀ ਦਿੱਤਾ ਤਾਂ ਉਹਨਾਂ ਦਾ ਓਨਾ ਡੈਮੇਜ ਨਹੀਂ ਹੋਣਾ ਜਿੰਨੇ ਦਾ ਖਦਸ਼ਾ ਉਹਨਾਂ ਨੂੰ ਸੀ ਕਿ ਕਿਤੇ ਹੋਰ ਕੋਈ ਵੱਡਾ ਨੁਕਸਾਨ ਹੋ ਸਕਦਾ, ਉਹ ਨਹੀਂ ਹੋਏਗਾ। ਤੇ ਫਿਰ ਨਿਕਲੂ ਕੀ ਇਹਦੇ ਚੋਂ? ਨਿਕਲੂ ਇਹ ਇੱਕ ਨਵਾਂ ਅਕਾਲੀ ਦਲ, ਤੇ ਨਵਾਂ ਅਕਾਲੀ ਦਲ ਜਿਹੜਾ ਬਣੂਗਾ ਉਹ ਇੱਕ ਵੱਡਾ ਚੈਲੰਜ ਹੋਊਗਾ। ਤੇ ਉਹ ਜਿਹੜਾ ਨਵਾਂ ਅਕਾਲੀ ਦਲ, ਜਿਹੜਾ ਨਵਾਂ ਪ੍ਰਧਾਨ ਹੋਊਗਾ, ਮੈਂ ਨਹੀਂ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ, ਮੈਂ ਨਹੀਂ ਕਹਿੰਦਾ ਬੀਬੀ ਸਤਵੰਤ ਕੌਰ, ਮੈਂ ਕਿਸੇ ਦੀ ਕੋਈ, ਮੈਂ ਇੱਥੇ ਕੋਈ ਪ੍ਰਚਾਰ ਕਰਨ ਲਈ ਨਹੀਂ ਬੈਠਾ। ਮੈਂ ਇਹ ਜ਼ਰੂਰ ਕਹਿਣਾ ਕਿ ਜਿਹੜਾ ਵੀ ਚੁਣਿਆ ਗਿਆ ਉਹ ਇੱਕ ਵੱਡਾ ਚੈਲੰਜ, ਵੱਡੀ ਚੁਣੌਤੀ ਸੁਖਬੀਰ ਸਿੰਘ ਬਾਦਲ ਲਈ ਹੋਊਗੀ, ਬਾਦਲ ਅਕਾਲੀ ਦਲ ਲਈ ਹੋਊ, ਜਿਹੜਾ ਬਹੁਤ ਤਰਲੋ ਮੱਛੀ ਹੋ ਰਿਹਾ ਹੈ, ਜਿਨ੍ਹਾਂ ਨੇ ਪੰਥਕ ਏਜੰਡਾ ਤਾਂ ਬਿਲਕੁਲ ਹੀ ਭੁਲਾਇਆ ਹੋਇਆ ਹੈ, ਬਸ 27 ਜਿੱਤਣੀ ਹੈ ਆਪਣਾ। ਉਹਨਾਂ ਦਾ ਤਾਂ ਜਿੱਤਣਾ, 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 ਭਾਵੇਂ ਜਾਨ ਚਲੀ ਜਾਏ ਜਿੱਤਣਾ, ਇਹ ਕਿਹਾ ਉਹਨਾਂ ਨੇ, ਨਾਅਰਾ ਦਿੱਤਾ ਜਿਹੜਾ ਤਰਨ ਤਾਰਨ ਦੇ ਵਿੱਚ, ਉਹ ਉਹਨਾਂ ਦੇ ਮਨ 'ਚ ਹੈ। ਤੇ ਹੁਣ ਜਿੱਤਣਾ, ਕਿਵੇਂ ਜਿੱਤਣਾ, ਪੰਥ ਨੂੰ ਅੱਗੇ ਰੱਖ ਕੇ ਜਿੱਤਣਾ, ਕੌਮ ਦਾ ਕੋਈ ਸਵਾਰਨਾ ਕਿ ਆਪਦਾ ਹੀ ਸਵਾਰਨਾ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਜੇ ਇਹ ਕਰਦੇ ਨੇ, ਉਸ ਪਾਸੇ ਨੂੰ ਗੱਲ ਵੱਧ ਸਕਦੀ ਹੈ ਕਿ ਪ੍ਰਧਾਨ ਚੁਣਿਆ ਜਾਊ ਦੋ ਟਰਮ ਲਈ, ਪ੍ਰਧਾਨ ਤੇ ਮੁੱਖ ਮੰਤਰੀ ਅਲੱਗ-ਅਲੱਗ ਹੋਣਗੇ, ਧਰਮ ਤੇ ਸਿਆਸਤ ਨਾਲ ਪੈਰਲਲ ਚੱਲੂ, ਲੇਕਿਨ ਇੱਕ ਦੂਜੇ ਦੇ ਇੱਕ ਮਿੱਕ ਨਹੀਂ ਹੋਊ ਕਿ ਤੁਸੀਂ ਐਮਐਲਏ ਵੀ ਹੋ ਤੇ ਉਧਰ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਹੋ, ਇਸ ਤਰ੍ਹਾਂ ਨਹੀਂ ਹੋਊਗਾ। ਸੋ ਲੱਗਦਾ ਹੈ ਕਿ ਅੱਜ ਦੇ ਜਿਹੜੇ ਸਿੰਘ ਸਾਹਿਬਾਨ ਦੀ ਮੀਟਿੰਗ ਹੈ, ਉਹਦੇ ਵਿੱਚ ਗੱਲ ਗੋਲ ਜਿਹੀ ਕਰਤੀ ਸਿੰਘ ਸਾਹਿਬਾਨ ਨੇ, ਜਿਨ੍ਹਾਂ ਨੇ ਉਹਨਾਂ ਨੂੰ ਲਾਇਆ, ਉਹਨਾਂ ਦੇ ਰੱਖਣ ਦੀ ਵੀ ਕੋਸ਼ਿਸ਼ ਕੀਤੀ ਤੇ ਦੂਜੇ ਪਾਸੇ ਕਿਉਂਕਿ ਸਾਰਾ ਕੁਝ ਗੁਰਮਤਿ ਦੀ ਰੋਸ਼ਨੀ 'ਚ ਹੋਣਾ ਸੀ, ਸਿੱਧਾ ਹੋ ਨਹੀਂ ਸਕਦਾ ਸੀ, ਤੇ ਇਸ ਕਰਕੇ ਉਹ ਜਿੰਨਾ ਕੁ ਕਰ ਸਕਦੇ ਸੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਹੋਇਆ। ਚੰਗਾ ਹੁੰਦਾ ਜੇ ਅਕਾਲ ਤਖਤ ਸਾਹਿਬ ਸਪਸ਼ਟ ਸੰਦੇਸ਼ ਦਿੰਦੇ ਜਥੇਦਾਰ ਔਰ ਆਪਣੀ ਜ਼ਿੰਮੇਵਾਰੀ ਨਿਭਾਉਂਦੇ, ਔਰ ਜਿਹੜੇ ਬੰਦੇ 2 ਦਸੰਬਰ ਦੇ ਹੁਕਮਨਾਮੇ ਤੋਂ ਭੱਜੇ ਨੇ ਉਹਨਾਂ ਨੂੰ ਤਲਬ ਕਰਦੇ ਤੇ ਗੱਲ ਜ਼ਿਆਦਾ ਚੰਗੀ ਹੋਣੀ ਸੀ। ਪਰ ਜੋ ਹੋਇਆ ਤੁਹਾਡੇ ਸਾਹਮਣੇ ਹੈ ਤੇ ਜਿਵੇਂ ਮੈਂ ਸਮਝਿਆ ਮੈਂ ਤੁਹਾਡੇ ਸਾਹਮਣੇ ਰੱਖਿਆ। ਤੁਸੀਂ ਇਸ ਨੂੰ ਕਿਵੇਂ ਸਮਝਦੇ ਹੋ? ਤੁਸੀਂ ਮੈਨੂੰ ਆਪਦੇ ਕਮੈਂਟ ਰਾਹੀਂ ਦੱਸੋਗੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।